ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਜਿਹੜੀ ਆਪਾਂ ਅੱਜ ਖੂਹ ਦੀ ਸੇਵਾ ਲੱਗੇ ਆ ਕਰਨ, ਇੱਥੋਂ ਪੁਰਾਤਨ ਜਿਹੜੇ ਕੁੰਡੇ ਸਨ ਉਹ ਅੱਜ ਨਿਕਲ ਆਏ ਨੇ। ਖੁਦਾਈ ਹੋ ਰਹੀ ਸੀ ਇਹਦੀ, ਤੋ ਸਿੰਘਾਂ ਨੇ ਖੁਦਾਈ ਕਰਕੇ ਥੋੜ੍ਹੀ ਜਿਹੀ ਜਿਹੜੇ ਥੱਲੇ ਲੁਕੇ ਸਨ ਕੁੰਡੇ, ਉਹ ਭਾਈ ਅੱਜ ਕੁੰਡੇ ਨਿਕਲ ਆਏ ਆ, ਉਹ ਤੁਹਾਨੂੰ ਦਰਸ਼ਨ ਕਰਾਈਏ। ਵਾਹਿਗੁਰੂ, ਆਹ ਲਓ ਜੀ, ਕਰੋ ਜੀ, ਕਰੋ ਜੀ ਦਰਸ਼ਨ ਕੁੰਡਿਆਂ ਦੇ। ਆਹ ਕੁੰਡੇ ਜਿਹੜੇ ਸਾਫ਼ ਹੋਣਗੇ, ਉਹਨੂੰ ਪਤਾ ਲੱਗੂਗਾ ਕੀ ਕੀ ਨਿਕਲਦਾ। ਦੋ ਕੁੰਡੇ ਨੇ, ਇੱਕ ਇੱਧਰ ਇੱਕ ਉੱਧਰ। ਇਹ ਨੱਪੇ ਗਏ ਸਨ ਤੇ ਨਿਕਲ ਆਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ। ਅੱਜ ਭਾਈ ਇਹਦੀ ਨੀਂਹ ਪੱਥਰ ਰੱਖਿਆ ਜਾਊਗਾ। ਵਾਹਿਗੁਰੂ ਜੀ, ਅੱਜ ਛਾਉਣੀ ਦੇ ਵਿੱਚ ਗੁਰਦੁਆਰਾ ਜਿਹੜਾ ਨਿਹੰਗ ਸਿੰਘਾਂ ਦੀ ਛਾਉਣੀ ਜਿਹੜੀ ਆ, ਨੀਲੇ ਮਹਾਰਾਜ ਦੇ ਦਸਤਾਰਾ ਜਿਹੜੀ ਆ, ਮਹਾਰਾਜ ਨੂੰ ਨੀਲਾ ਨਿਸ਼ਾਨ ਸਾਹਿਬ ਅੱਜ ਚੜ੍ਹਨ ਜਾ ਰਿਹਾ। ਵਾਹਿਗੁਰੂ। ਅੱਜ ਛਾਉਣੀ ਬਣ ਗਈ ਹੈ ਜੀ ਇਹ। ਤਰਨਾ ਦਲ ਬਾਬਾ Baljeet Singh, ਬਾਬਾ ਰਾਜਾ ਸਿੰਘ ਜੀ, ਉਹਨਾਂ ਦੀ ਛਾਉਣੀ ਅੱਜ ਬਣੀ ਆ ਭਾਈ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਚਲੋ, ਚਲੋ, ਚਲੋ।
ਚਲੋ ਜੀ। ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨਾ ਕੋਊ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰਨਾਨੰਦ ਆਵੇ ਧਾਇ। ਸਭ ਥਾਈਂ ਹੋਏ ਸਹਾਇ, ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਭ ਥਾਈਂ ਜੋਤਾਂ ਪਾਤਸ਼ਾਹੀ ਜੋਤ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਾ ਧਿਆਨ ਕਰਕੇ ਬੋਲੋ ਜੀ, ਵਾਹਿਗੁਰੂ ਵਾਹਿਗੁਰੂ, ਮਾਨ ਮਾਨ। ਆਓ ਵੀ ਨਾ ਤੂੰ। ਚਲੋ, ਏਦਾਂ ਪੁੱਠੀ ਰੱਖ, ਪੁੱਠੀ ਰੱਖੀ ਹੁੰਦੀ ਆ। ਚਲੋ, ਚਲੋ।
ਪਾਣੀ ਪੈ ਲੈ।
ਕੋਈ ਗੱਲ ਨਹੀਂ, ਫਿਰ ਮਾੜਾ ਜਿਹਾ।
ਹੱਥ ਪਹਿਲਾਂ ਗੱਲ ਠੀਕ।
ਖਾਦਾਂ ਹੀ ਚੱਲਦਾ।
ਲੈ ਲੈ, ਥੋੜਾ ਸਾ ਪਾਣੀ ਗੇਰ ਲੈ।
ਪਾਰ ਲਾ। ਵਾਹਿਗੁਰੂ ਜੀ ਆ ਗਏ ਜੀ।
ਹਾਂਜੀ, ਹਾਂਜੀ।
ਮਾਨਸ ਜਤਨ ਕਰਤ ਬਹੁ ਭਾਂਤ। ਮਾਰਿ ਨ ਰਾਖੇ ਅਵਰ ਨ ਕੋਇ।
ਚਲੋ ਇੱਕ।